NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ 1 ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ 30 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। 31 ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ 1 ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਹੀ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰੱਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲਿਆਂ ਨੂੰ ਫਾਂਸੀ ਦਿਓ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਐਮਪੀਏਪੀ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਕਿੱਥੇ ਜਾਣਾ, ਕਿੱਥੇ ਆ? ਕਿੱਥੇ ਜਾਣਾ?
ਧੀਆਂ ਭੈਣਾਂ ਦੀ ਇੱਜ਼ਤ ਨੂੰ ਬਰਬਾਦ ਕਰਨ ਵਾਲਿਆਂ ਨੂੰ ਫਾਂਸੀ ਦਿਓ। ਕਲਕੱਤਾ ਕਾਂਡ ਦੇ ਕਾਤਲਾਂ ਨੂੰ ਫਾਹੇ ਲਓ।
<laughs>
ਡਾਕਟਰ ਦੇਵਨਾਥ ਦੇ ਕਾਤਲਾਂ ਨੂੰ ਫਾਂਸੀ, ਵਾਲਿਆਂ ਨੂੰ ਫਾਂਸੀ ਦਿਓ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਐਮਪੀਏਪੀ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਕਿੱਥੇ ਜਾਣਾ, ਕਿੱਥੇ ਆ? ਕਿੱਥੇ ਜਾਣਾ?
ਧੀਆਂ ਭੈਣਾਂ ਦੀ ਇੱਜ਼ਤ ਨੂੰ ਬਰਬਾਦ ਕਰਨ ਵਾਲਿਆਂ ਨੂੰ ਫਾਂਸੀ ਦਿਓ। ਔਰਤਾਂ ਤੇ ਅੱਤਿਆਚਾਰ ਕਰਦਾ, ਉਹਨੂੰ ਇੱਕ ਕਾਨੂੰਨ ਬਣਾ ਕੇ ਤੁਰੰਤ ਫਾਂਸੀ ਦਿੱਤੀ ਜਾਵੇ। ਨਾ ਉਹਦੀ ਕੋਈ ਅਪੀਲ ਹੋਣੀ ਚਾਹੀਦੀ, ਨਾ ਉਹਦੀ ਕੋਈ ਦਲੀਲ ਹੋਣੀ ਚਾਹੀਦੀ, ਜਿਹੜਾ ਐਦਾਂ ਕਰਦਾ ਹੈਗਾ। ਔਰ ਇਹਦੇ ਲਈ ਇੱਕ ਸਪੈਸ਼ਲ ਕਾਨੂੰਨ ਬਣਾਵੇ ਸਰਕਾਰ, ਤੇ ਜਿਹੜਾ ਵੀ ਔਰਤਾਂ ਦੀ ਰਾਖੀ ਹੋ ਸਕੇ। ਇਹ ਜਿਹੜੇ ਦਰਿੰਦੇ ਆ, ਇਹਨਾਂ ਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਆ। ਔਰ ਜਿਹੜੇ ਲੀਡਰ ਆ, ਇਹਨਾਂ ਦੀ ਸ਼ਹਿ ਤੇ ਹੀ ਇਹ ਕੰਮ ਕਰਦੇ ਨੇ ਲੋਕ। ਤੇ ਹੁਣ ਵੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਜਿਹੜਾ ਉੱਥੇ ਅੱਤਿਆਚਾਰ ਹੋਇਆ ਤੇ ਕਿੰਨੇ ਦਿਨਾਂ ਬਾਅਦ ਜਾ ਕੇ ਉਸ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ। ਔਰ ਬਾਕੀ ਜਿਹੜੇ ਉਹਦੇ ਨਾਲ ਦੇ ਸਾਥੀ ਸੀ, ਉਹਨਾਂ ਦਾ ਹਾਲੇ ਤੱਕ ਨਹੀਂ ਰਿਮਾਂਡ ਲੈ ਕੇ ਉਹਨਾਂ ਨੂੰ ਪਰਚਾ ਦਰਜ ਕੀਤਾ। ਉਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਆ। ਇੰਨਾ ਕਹਿੰਦੇ ਹੋਏ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਹੁਣ ਸਾਡੇ ਜ਼ਿਲ੍ਹੇ ਦੇ ਮੈਂਬਰ, ਸਟੇਟ ਦੇ ਸੂਬਾ ਸੀਨੀਅਰ ਮੀਤ ਪ੍ਰਧਾਨ ਡਾਕਟਰ ਬਲਬੀਰ ਗਾਚਾ ਜੀ, ਉਹ ਆਪਣੇ ਵਿਚਾਰ ਰੱਖਣਗੇ। ਡਾਕਟਰ ਬਲਬੀਰ ਗਾਚਾ ਜੀ, ਸੂਬਾ ਸੀਨੀਅਰ ਮੀਤ ਪ੍ਰਧਾਨ।
ਅੱਜ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਨਵਾਂਸ਼ਹਿਰ ਨੂੰ ਸੜਕਾਂ ਤੇ ਇਸ ਕਰਕੇ ਆਉਣਾ ਪਿਆ, ਕਿਉਂਕਿ ਜੇ ਗੱਲ ਪੂਰੇ ਭਾਰਤ ਦੀ ਕਰੀਏ, ਅੱਜ 4-4 ਸਾਲ ਦੀਆਂ ਬੱਚੀਆਂ ਤੋਂ ਲੈ ਕੇ ਜਿਹੜਾ ਸ਼ੋਸ਼ਣ ਕੀਤਾ ਜਾ ਰਿਹਾ ਆ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀ ਦੱਸ ਕੇ ਗਏ ਆ, ਬੰਬੇ ਦੇ ਵਿੱਚ, ਕਲਕੱਤੇ ਦੇ ਵਿੱਚ ਡਾਕਟਰ ਦੇ ਨਾਲ ਰੇਪ ਕਰਕੇ ਉਹਨੂੰ ਬੜੀ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ।
ਔਰ ਉਹਨਾਂ ਜਿਹੜੇ ਦਰਿੰਦੇ ਆ, ਜਿਨ੍ਹਾਂ ਨੇ ਬਲਾਤਕਾਰ ਕਰਕੇ ਇਸ ਲੜਕੀ ਦੀ ਹੱਤਿਆ ਕੀਤੀ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਕਾਫੀ ਆਨਾਕਾਨੀਆਂ ਕੀਤੀਆਂ ਗਈਆਂ ਔਰ ਉਹਦੇ ਵਿੱਚੋਂ ਸਿਰਫ ਇੱਕ ਹੀ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ, ਜਦ ਕਿ ਇਹ ਇਕੱਲੇ ਬੰਦੇ ਦਾ ਕੰਮ ਨਹੀਂ। ਪੰਜਾਬ ਦੇ ਵਿੱਚ ਲਾ ਲਓ, ਚਾਹੇ ਭਾਰਤ ਦੇ ਵਿੱਚ ਲਾ ਲਓ, ਇਸ ਲੜਕੀ ਦੇ ਦਰਿੰਦੇ ਵੀ ਜਿਹੜੇ ਬਾਕੀ ਬਾਹਰ ਫਿਰਦੇ ਆ, ਤੇ ਪੰਜਾਬ ਦੇ ਵਿੱਚ ਵੀ ਇਹੋ ਜਿਹਾ ਬਹੁਤ ਕੁਝ ਹੋ ਰਿਹਾ ਜਿੱਥੇ ਬੱਚੀਆਂ ਦੇ ਨਾਲ ਜ਼ਲੀਲ ਹਰਕਤਾਂ ਹੋ ਰਹੀਆਂ। ਲੱਖ ਲਾਹਨਤ ਹੈ ਕੇਂਦਰ ਸਰਕਾਰ ਦੇ ਕਿ ਜਿਹੜਾ ਧੀਆਂ ਭੈਣਾਂ ਨੂੰ ਸਾਡੇ ਇੰਡੀਆ ਦੇ ਵਿੱਚ ਇਨਸਾਫ ਨਹੀਂ ਮਿਲ ਰਿਹਾ। ਤੇ ਚਾਹੇ ਕਿਸੇ ਵੀ ਸਟੇਟ ਦੀ ਗੱਲ ਕਰ ਲਈਏ, ਕਿ ਚਾਹੇ ਕਿਸੇ ਵੀ ਸਟੇਟ ਦੇ ਵਿੱਚ ਏਦਾਂ ਦਾ ਅਤਿਆਚਾਰ ਹੋ ਰਿਹਾ, ਜਿਹੜੇ ਦਰਿੰਦੇ ਏਦਾਂ ਦੀਆਂ ਹਰਕਤਾਂ ਕਰ ਰਹੇ ਆ, ਉਹਨਾਂ ਨੂੰ ਜਲਦ ਤੋਂ ਜਲਦ ਫਾਹੇ ਲਾਉਣਾ ਚਾਹੀਦਾ। ਇਹਦੇ ਨਾਲ ਹੀ ਜੈ ਜਨਤਾ, ਜੈ ਸੰਘਰਸ਼।
ਹੁਣ ਸਾਡੇ ਆਲ ਇੰਡੀਆ ਮੈਡੀਕਲ ਫੈਡਰੇਸ਼ਨ ਦੇ ਕੌਮੀ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਪੰਜਾਬ 739295 ਦੇ ਸੂਬਾ ਚੇਅਰਮੈਨ ਡਾਕਟਰ ਰਮੇਸ਼ ਕੁਮਾਰ ਬਾਲੀ ਜੀ ਆਪਣੇ ਵਿਚਾਰ ਪੇਸ਼ ਕਰਨਗੇ।
ਇਹ ਦੇਸ਼ ਭਾਰਤ ਕਿਸੇ ਸਮੇਂ ਸੋਨੇ ਦੀ ਚਿੜੀ ਸੀ, ਕਿਹਾ ਵੀ ਜਾਂਦਾ ਸੀ। ਹੁਣ ਇਹਨਾਂ ਲੋਕਾਂ ਨੇ, ਜਿਹਨਾਂ ਦੀ ਗੱਲ ਹੁੰਦੀ ਆ, ਇਹਨਾਂ ਨੇ ਹਰ ਪੱਖੋਂ ਅੱਜ ਮਿੱਟੀ ਦੀ ਚਿੜੀ ਵੀ ਨਹੀਂ ਛੱਡਿਆ। ਜੈਸੇ ਔਰਤਾਂ ਦੀ ਗੱਲ ਕਰੀਏ ਤਾਂ ਇੱਕ ਸੰਦੇਸ਼ ਨੂੰ ਜਾਣਾ ਚਾਹੀਦਾ ਕਿ ਜ਼ਾਲਮ ਜ਼ੁਲਮ ਵਧਾ ਰਿਹਾ ਏ, ਜ਼ਾਲਮ ਜ਼ੁਲਮ ਵਧਾ ਰਿਹਾ ਏ, ਸ਼ੇਰਨੀਆਂ ਬਣ ਕੇ ਆਓ ਨੀ ਧੀਓ, ਹੱਥ ਵਿੱਚ ਫੜ ਕੇ ਖੰਡਾ ਤਿੱਖਾ, ਆਬਰੂਆਂ ਖੁਦ ਬਚਾਓ ਨੀ ਧੀਓ, ਆਬਰੂਆਂ ਖੁਦ ਬਚਾਓ ਨੀ ਧੀਓ। ਪਿਛਲੇ ਜੇ 10 ਸਾਲਾਂ ਦੇ ਅੰਕੜੇ ਕੱਢੀਏ, ਜਿਹੜੀ ਕੇਂਦਰ ਦੀ ਸਰਕਾਰ ਹੈ, ਤਾਂ ਅੰਕੜੇ ਦੱਸਦੇ ਆ ਕਿ 1 ਘੰਟੇ ਦੇ ਵਿੱਚ ਔਰਤ ਦੇ ਨਾਲ, ਲੜਕੀ ਦੇ ਨਾਲ ਅੱਠ ਰੇਪ ਹੁੰਦੇ ਆ 1 ਘੰਟੇ ਦੇ ਵਿੱਚ। ਔਰ ਇਹ ਰੇਪ ਨੇ, ਇਹ ਜ਼ੁਲਮ ਨੇ ਜਿਹੜੇ ਲੋਕਾਂ ਦੇ ਸਾਹਮਣੇ ਆਉਂਦੇ ਆ। ਉਹ ਵੀ ਜ਼ੁਲਮ ਨੇ ਜਿਹੜੇ ਲੋਕਾਂ ਦੇ ਸਾਹਮਣੇ ਨਹੀਂ ਆਉਂਦੇ, ਉਹ ਇੱਕ ਵੱਖਰੇ ਨੇ। ਉਹ ਵੀ ਨੇ ਜਿਹੜੇ ਗਰੀਬ ਲੋਕ, ਗਰੀਬ ਲੋਕਾਂ ਦੀ ਧੀਆਂ ਨਾਲ ਬਲਾਤਕਾਰ ਹੁੰਦੇ ਆ, ਛੇੜਛਾੜ ਹੁੰਦੀ ਆ, ਉਹ ਚੁੱਪ ਕਰਕੇ ਡਰਦੇ ਮਾਰੇ ਘਰ ਰਹਿ ਜਾਂਦੇ ਆ, ਉਹਨਾਂ ਨੂੰ ਇਹਨਾਂ ਦਰਿੰਦਿਆਂ ਵੱਲੋਂ ਡਰਾਇਆ ਜਾਂਦਾ ਹੈ। ਇਹਨੂੰ ਯੂਪੀ ਦੇ ਵਿੱਚੋਂ ਘਰੋਂ ਚੁੱਕ ਕੇ ਉਹਨਾਂ ਬਲਾਤਕਾਰ ਕੀਤਾ।
ਇਸ ਤੋਂ ਪਹਿਲਾਂ ਨਵਾਂਸ਼ਹਿਰ ਦੀ ਕਹਾਣੀ ਹੈ, ਇੱਕ ਲੜਕੀ ਊਸ਼ਾ ਸੀ, 1995 ਦੇ ਲਾਗੇ ਛਾਗੇ। ਇੱਥੋਂ ਦੇ ਜਿਹੜੇ ਦਰਿੰਦੇ ਆ, ਉਹਨਾਂ ਨੇ ਬਾਹਰੋਂ ਆਈ ਕੁੜੀ ਨੂੰ ਚੁੱਕ ਕੇ ਉਹਨਾਂ ਬਲਾਤਕਾਰ ਕਰਕੇ ਉਹਨੂੰ ਖੂਹ ਸੁੱਟ ਕੇ ਮਾਰਤਾ। ਇਹ ਅੱਜ ਦੀ ਕਹਾਣੀ ਨਹੀਂ। ਜਿਹੜੀਆਂ ਤੁਹਾਨੂੰ ਇਨਸਾਫ ਨਹੀਂ ਦੇ ਸਕਦੀਆਂ, ਤੁਹਾਨੂੰ ਇੱਕ ਦਿਨ ਆਪ ਇਨਸਾਫ ਲੈਣਾ ਪੈਣਾ। ਕਿ ਔਰਤਾਂ ਨੂੰ ਅਪੀਲ ਕਰਦਾ ਆ ਕਿ ਇਕੱਠੀਆਂ ਹੋਵੋ, ਚਾਹੇ ਦਲਿਤਾਂ ਦੀਆਂ ਔਰਤਾਂ ਤੇ ਕੋਈ ਜ਼ੁਲਮ ਹੁੰਦਾ ਆ, ਚਾਹੇ ਕਿਸੇ ਵੀ ਵਰਗ ਤੇ ਜ਼ੁਲਮ ਹੁੰਦਾ ਆ, ਚਾਹੇ ਧਰਮ ਤੇ ਜ਼ੁਲਮ ਹੁੰਦਾ ਆ, ਸਿੱਖ ਧਰਮ ਤੇ ਹੁੰਦਾ ਆ, ਚਾਹੇ ਈਸਾਈਆਂ ਤੇ ਹੁੰਦਾ, ਚਾਹੇ ਮੁਸਲਮਾਨਾਂ ਦੀ ਔਰਤਾਂ ਤੇ ਹੁੰਦਾ, ਇਹ ਸੋਚ ਕੇ ਅੰਦਰ ਨਾ ਵੜੋ ਕਿ ਮੁਸਲਮਾਨ ਔਰਤ ਸੀ, ਇਹ ਸੋਚ ਕੇ ਅੰਦਰ ਨਾ ਵੜੋ ਕਿ ਦਲਿਤ ਸੀ, ਇਹ ਸੋਚ ਕੇ ਅੰਦਰ ਨਾ ਵੜੋ ਕਿ ਸਿੱਖ ਸੀ, ਉਹਨਾਂ ਦੀ ਔਰਤ ਸੀ। ਅੰਦਰੋਂ ਬਾਹਰ ਨਿਕਲੋ, ਜਿਸ ਵੀ ਔਰਤ ਦਾ ਜ਼ੁਲਮ ਹੁੰਦਾ ਆ, ਉਹਨੂੰ ਆਪਣੀ ਭੈਣ, ਧੀ ਔਰ ਮਾਂ ਸਮਝੋ। ਲੜੋ ਔਰਤੋ, ਖੂਬ ਲੜੋ, ਲੜੋ ਔਰਤੋ, ਖੂਬ ਲੜੋ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।